ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਰਾਤ ਆਪਾਂ ਇੱਕ ਪੋਸਟ ਪਾਈ ਸੀ ਕਿ ਤੁਹਾਡੇ ਨਾਲ ਕੱਲ੍ਹ ਨੂੰ ਵੀਡੀਓ ਰਾਹੀਂ ਸਾਂਝ ਪਾਵਾਂਗੇ ਕਿ ਡਿੱਗ ਚੁੱਕੇ ਕਿਰਦਾਰਾਂ ਤੇ, ਹੈ ਨਾ। ਗੱਲ ਇਹੀ ਆ ਕਿ ਦੇਖੋ, ਸੋਸ਼ਲ ਮੀਡੀਆ ਦਾ ਯੁੱਗ ਆ, ਇਹਦੇ ਵਿੱਚ ਜਦੋਂ ਅਸੀਂ ਇੱਕ ਪਬਲਿਕ ਫਿਗਰ ਬਣਦੇ ਹਾਂ ਨਾ, ਉਹਦੇ ਤੇ ਸਾਡੇ ਨਾਲ ਹਜ਼ਾਰਾਂ ਹੀ ਲੋਕ ਜੁੜਦੇ ਨੇ। ਜਿਸ ਤਰ੍ਹਾਂ ਕਿ ਸਾਡੀ ਫਰੈਂਡ ਲਿਸਟ ਦੇ ਵਿੱਚ ਵੀ ਤਕਰੀਬਨ 5000 ਦੇ ਕਰੀਬ ਆ ਜਾਂਦੇ ਨੇ, ਹੈ ਨਾ, ਦੋਸਤ। ਫਰੈਂਡ ਦਾ ਮਤਲਬ ਉਹੀ ਹੁੰਦਾ ਕਿ ਉਹਨੂੰ ਤੁਸੀਂ ਚੂਜ਼ ਕਰੋ ਜਿਹਦੇ ਨਾਲ ਤੁਸੀਂ ਮਿੱਤਰਤਾ ਵਾਲਾ ਵਿਹਾਰ ਕਰੋਗੇ, ਹੈ ਨਾ, ਸਿਰਫ ਦੋਸਤ ਵਾਲਾ। ਇਹ ਨਹੀਂ ਹੈਗਾ ਕਿ ਤੁਸੀਂ ਉਹਦੇ ਘਰ ਤੱਕ ਪਹੁੰਚੋਗੇ ਜਾਂ ਤੁਸੀਂ ਉਹਦੀ ਇੱਜ਼ਤ ਨੂੰ ਹੱਥ ਪਾਓਗੇ, ਹੈ ਨਾ। ਇਹ ਦੋਸਤੀ ਨਹੀਂ ਹੁੰਦੀ ਹੈਗੀ। ਇੱਥੇ ਆਪਾਂ ਚੂਜ਼ ਕਰ ਸਕਦੇ ਹਾਂ ਕਿ ਅਸੀਂ ਕਿਹੜੇ ਬੰਦੇ ਨੂੰ ਆਪਣੇ ਨਾਲ ਰੱਖਣਾ। ਉਸ ਬੰਦੇ ਨੂੰ ਆਪਾਂ ਫਰੈਂਡ ਲਿਸਟ 'ਚ ਲੈ ਕੇ ਆਉਂਦੇ ਹਾਂ ਜਿਹਦੇ ਨਾਲ ਸਾਡੇ ਵਿਚਾਰਾਂ ਦੀ ਸਾਂਝ ਮਿਲਦੀ ਹੁੰਦੀ ਆ। ਇਹ ਨਹੀਂ ਹੈਗਾ ਕਿ ਜਿਹੜਾ ਸਾਡੇ ਐਂਟੀ ਹੋਊਗਾ, ਤੁਸੀਂ ਉਹਨੂੰ ਵੀ ਫਰੈਂਡ ਲਿਸਟ ਦੇ ਵਿੱਚ ਲੈ ਆਓਗੇ ਨਾ। ਉਸ ਤੋਂ ਬਾਅਦ ਜਿਹੜੇ ਫਾਲੋਅਰਸ ਨੇ, ਉਹਦੇ ਵਿੱਚ ਤੁਸੀਂ ਜ਼ਰੂਰ ਫਾਲੋ ਕਰ ਸਕਦੇ ਹੋ ਅਗਲੇ ਨੂੰ। ਉਹ ਵੀ ਇਹ ਹੁੰਦਾ, ਜੇ ਤੁਹਾਡੇ ਵਿਚਾਰ ਕਿਸੇ ਨਾਲ ਨਹੀਂ ਮਿਲਦੇ ਹੈਗੇ ਤਾਂ ਉੱਥੇ ਚੁੱਪ ਰਹਿ ਲਓ। ਆਪਣੇ ਵੱਲੋਂ ਤੁਸੀਂ ਪੋਸਟ ਪਾ ਲਓ, ਆਪਣੇ ਖਾਤੇ ਤੇ ਜਾ ਕੇ ਪੋਸਟ ਪਾ ਲਓ, ਹੈ ਨਾ। ਹੁਣ ਦੇਖੋ, ਹੁਣ ਪਿੱਛੇ ਜਿਹੇ ਆਹ ਆਪਣੇ ਕਿੰਨਾ ਪੰਥ ਦੇ ਵਿਵਾਦ ਹੋਇਆ ਪੰਥ ਦੇ ਵਿਚਾਲੇ, ਤਾਂ ਕਈ ਥਾਵਾਂ ਤੇ ਸਾਡੇ ਵਿਚਾਰ ਨਹੀਂ ਮਿਲਦੇ ਸੀਗੇ, ਤਾਂ ਅਸੀਂ ਉੱਥੇ ਚੁੱਪ ਰਹਿਣਾ ਜ਼ਿਆਦਾ ਬੈਟਰ ਸਮਝਿਆ, ਕਿਉਂਕਿ ਸਾਡੇ ਸੀਨੀਅਰ ਹੈਗੇ ਨੇ ਜਿਹੜੇ, ਉਹ ਬੋਲਣਗੇ, ਉਹਨਾਂ ਨੂੰ ਸਾਡੇ ਨਾਲੋਂ ਜ਼ਿਆਦਾ ਪਤਾ ਹੈ ਇਸ ਮਾਮਲੇ ਦੇ ਵਿੱਚ, ਹੈ ਨਾ, ਕਿ ਮੈਂ ਕਿੰਨੀ ਕੁ ਕਿਸੇ ਦੀ ਵਿਰੋਧਤਾ ਕੀਤੀ ਜਾਂ ਕਿੰਨੇ ਕੁ ਕਿਸੇ ਦੇ ਪੱਖ ਦੇ ਵਿੱਚ ਖੜ੍ਹੀ ਹਾਂ, ਤੁਸੀਂ ਦੇਖਿਆ ਹੀ ਆ। ਤਾਂ ਆਪਾਂ ਚੁੱਪ ਰਹਿਣਾ ਬਿਹਤਰ ਸਮਝਿਆ ਇੱਥੇ। ਤੇ ਹੈਰਾਨੀ ਹੁੰਦੀ ਆ ਕਿ ਤੁਸੀਂ ਕਿਉਂ ਨਹੀਂ ਚੁੱਪ ਰਹਿੰਦੇ ਹੈਗੇ, ਹੈ ਨਾ। ਬਾਕੀ ਮੈਨੂੰ ਨਾ, ਮੈਂ 17 ਕੁ ਸਾਲ ਪਹਿਲਾਂ ਚੰਡੀਗੜ੍ਹ ਗਏ ਸੀਗੇ ਕਿਸੇ ਦੋਸਤ ਮਿੱਤਰ ਦੇ ਘਰੇ, ਹੈ ਨਾ, ਤਾਂ ਉਹਨਾਂ ਦੀ ਮਦਰ ਨੇ ਸਾਨੂੰ ਇਹ ਕਿਹਾ, ਕਹਿੰਦੀ ਬਈ ਪਹਿਲਾਂ ਤਾਂ ਵੀ ਪਿੰਡਾਂ ਵਾਲੇ ਲੋਕ ਬੜੇ ਬਦਤਮੀਜ਼ ਹੁੰਦੇ ਸੀਗੇ, ਵੀ ਹੁਣ ਉਹਨਾਂ ਨੂੰ ਜਿਸ ਤਰ੍ਹਾਂ ਪਿੰਡਾਂ 'ਚ ਦੇਖਦੇ ਹਾਂ ਵੀ ਵੱਡੀਆਂ ਵੱਡੀਆਂ ਕੋਠੀਆਂ ਪੈ ਗਈਆਂ, ਹੈ ਨਾ, ਵੀ ਲੋਕ ਪੜ੍ਹਨ ਵੀ ਲੱਗ ਗਏ। ਉਦੋਂ ਮੈਨੂੰ ਇਹ ਗੱਲ ਬੇਹੱਦ ਬੁਰੀ ਲੱਗੀ ਸੀਗੀ, ਹੈ ਨਾ। ਪਰ ਹੁਣ ਜਦੋਂ ਦੇਖਦੇ ਹਾਂ, ਮਤਲਬ ਜਿਹੜੇ ਲੋਕ ਸਾਡੇ ਨਾਲ ਜੁੜਦੇ ਨੇ ਇਹਦੇ ਤੇ, ਫੇਸਬੁੱਕ ਤੇ, ਜੇ ਉਹਨਾਂ ਨੂੰ ਬਲੌਕ ਕਰ ਦਿਓ ਤਾਂ ਉਹਨਾਂ ਨੇ ਤੁਹਾਡੇ ਖਿਲਾਫ ਬੋਲਣਾ ਹੀ ਬੋਲਣਾ ਹੁੰਦਾ। ਦੇਖੋ, ਜਦੋਂ ਸਾਡੇ ਵਿਚਾਰ ਮਿਲਦੇ ਨਹੀਂ ਹੈਗੇ ਤਾਂ ਇਹਦੇ ਨਾਲੋਂ ਆਪਾਂ ਦੂਰੀ ਵੱਟ ਲਓ। ਸਭ ਤੋਂ ਵਧੀਆ ਤਰੀਕਾ ਇਹੀ ਹੁੰਦਾ। ਆਪਣਾ ਕਿਹੜਾ ਕੋਈ ਵੱਟ ਬੰਨੇ ਦਾ ਰੌਲਾ ਵੀ ਆਪਾਂ ਉੱਥੇ ਖੜ੍ਹ ਕੇ ਲੜਨਾ ਹੀ ਆ ਜਾਂ ਉਸ ਬੰਦੇ ਦੀ ਵਿਰੋਧਤਾ ਹੀ ਕਰਨੀ ਆ। ਪਰ ਮੈਨੂੰ ਅੱਜ ਉਹ ਲੇਡੀ ਦੀ ਗੱਲ ਸਹੀ ਲੱਗਦੀ ਆ।
ਅਸੀਂ ਪਿੰਡਾਂ ਦੇ ਵਿੱਚ ਕੋਠੀਆਂ ਵੀ ਪਾ ਲਈਆਂ ਵੱਡੀਆਂ ਵੱਡੀਆਂ, ਹੈ ਨਾ, ਜ਼ਮੀਨਾਂ ਵੀ ਹੈਗੀਆਂ ਨੇ, ਫਸਲਾਂ ਦੇ ਭਾਅ ਵੀ ਸਾਨੂੰ ਵਧੀਆ ਮਿਲਣ ਲੱਗ ਗਏ ਪਹਿਲਾਂ ਨਾਲੋਂ, ਹੈ ਨਾ। ਸਾਰੇ ਵਧੀਆ ਗੁਜ਼ਾਰਾ ਕਰਦੇ ਆ, ਹਰ ਇੱਕ ਦੇ ਘਰ ਕੋਠੀ, ਉਹ ਸੌਰੀ, ਕਾਰ ਆ, ਹੈ ਨਾ, ਟਰੈਕਟਰ ਆ, ਹੋਰ ਜੋ ਵੀ ਸੰਦ ਭਾਂਡਾ ਹੁੰਦਾ, ਹੈ ਨਾ। ਪਰ ਅਸੀਂ ਪੜ੍ਹੇ ਨਹੀਂ, ਅਸੀਂ ਮਾਨਸਿਕ ਤੌਰ 'ਤੇ ਰੋਗੀ ਹੋ ਚੁੱਕੇ ਹਾਂ। ਉੱਥੇ ਅਸੀਂ ਇਹ ਚੀਜ਼ਾਂ ਤਾਂ ਹੈਗੀਆਂ ਸਾਡੇ ਕੋਲ ਸਾਰੀਆਂ, ਪਰ ਜਿਹੜੀ ਸਾਡੀ ਮਾਨਸਿਕਤਾ ਨਾ, ਉਹ ਦਿਨ ਪ੍ਰਤੀ ਦਿਨ ਸਾਡੀ ਡਿੱਗਦੀ ਜਾ ਰਹੀ ਆ। ਅਸੀਂ ਬੌਧਿਕ ਲੈਵਲ 'ਤੇ ਜ਼ੀਰੋ ਹੁੰਦੇ ਜਾ ਰਹੇ ਹਾਂ। ਕਿੰਨੇ ਹੀ ਲੋਕ ਨੇ, ਦੇਖੋ, ਮੇਰੀ ਉਮਰ 50 ਸਾਲ ਤੋਂ ਹੁਣ ਉੱਪਰ ਟੱਪ ਚੁੱਕੀ ਆ, ਹੈ ਨਾ। ਮੇਰਾ ਪ੍ਰੋਫੈਸ਼ਨ ਆ ਸੈਲੂਨ ਦਾ, ਹੈ ਨਾ, ਔਰ ਅਪ ਟੂ ਡੇਟ ਹਰ ਇੱਕ ਨੂੰ ਰਹਿਣਾ ਚਾਹੀਦਾ। ਜਿਹੜਾ ਬੰਦਾ ਕਾਲਜ ਯੂਨੀਵਰਸਿਟੀ ਪੜ੍ਹਿਆ ਹੋਇਆ, ਉਹਨੇ ਤਾਂ ਬਈ ਆਪਣੇ ਆਪ ਨੂੰ ਮੇਨਟੇਨ ਵੀ ਕਰਕੇ ਰੱਖਣਾ। ਔਰ ਵਾਹਿਗੁਰੂ ਦੀ ਕਿਰਪਾ ਨਾਲ, ਹੈ ਨਾ, ਹਰ ਚੀਜ਼ ਹੈਗੀ ਆ ਕੋਲ, ਜਿਹਦੇ ਕਰਕੇ ਆਪਾਂ ਵਧੀਆ ਤਰੀਕੇ ਨਾਲ ਜੀ ਸਕਦੇ ਹਾਂ ਔਰ ਆਪਣਾ ਆਪਣਾ ਸਟੇਟਸ ਹੁੰਦਾ। ਜਿਸ ਤਰ੍ਹਾਂ ਸਾਡੇ ਦੋਸਤ ਮਿੱਤਰ ਜਾਂ ਰਿਸ਼ਤੇਦਾਰ ਲਾ ਲਓ, ਹੈ ਨਾ, ਉਹ ਹਾਈ ਸਟੈਂਡਰਡ ਦੇ ਨੇ, ਤਾਂ ਅਸੀਂ ਵੀ ਉਹਨਾਂ ਦੇ ਨਾਲ ਹਾਈ ਸਟੈਂਡਰਡ ਦੇ ਹੀ ਰਹਾਂਗੇ। ਇਹਦਾ ਮਤਲਬ ਇਹ ਤਾਂ ਨਹੀਂ ਹੈਗਾ ਜੇ ਤੁਹਾਡਾ ਲੋ ਸਟੈਂਡਰਡ ਆ ਤਾਂ ਅਸੀਂ ਵੀ ਤੁਹਾਡੇ ਨਾਲ ਲੋ ਸਟੈਂਡਰਡ ਦੇ ਬਣ ਜਾਈਏ। ਵੈਸੇ ਵੀ ਤੁਹਾਨੂੰ ਮੈਂ ਦੋਸਤੀ ਦੇ ਵਿੱਚ ਦੱਸਾਂ ਨਾ, ਜਦੋਂ ਮੈਂ ਆਪਣੇ ਦੋਸਤ ਚੂਜ਼ ਕਰਦੀ ਹਾਂ ਤਾਂ ਮੈਂ ਹਮੇਸ਼ਾ ਹੀ ਹਾਈ ਸਟੈਂਡਰਡ ਦਾ ਦੋਸਤ ਚੂਜ਼ ਕਰਦੀ ਹਾਂ। ਬੇਸ਼ੱਕ ਇਹਨੂੰ ਤੁਸੀਂ ਮੇਰੀ ਈਗੋ ਸਮਝ ਲਿਓ, ਹੈ ਨਾ, ਚਾਹੇ ਕੁਛ ਵੀ ਸਮਝ ਲਿਓ, ਪਰ ਮੈਂ ਦੋਸਤ ਉਸ ਬੰਦੇ ਨੂੰ ਬਣਾਉਂਦੀ ਹਾਂ ਜਿਹਦਾ ਦੇਖਦੀ ਹਾਂ ਵੀ ਇਹਦਾ ਕੋਈ ਯੋਗਦਾਨ ਹੈਗਾ ਸਾਡੇ ਸਮਾਜ ਲਈ, ਕੌਮ ਲਈ, ਹੈ ਨਾ, ਜਾਂ ਇਹਦੀ ਕੋਈ ਘਾਲਣਾ ਕੀਤੀ ਹੋਈ ਆ, ਹਾਂ, ਜਾਂ ਇਹ ਪਰਸਨੈਲਿਟਡ ਹੈਗਾ। ਮੈਂ ਹਮੇਸ਼ਾ ਉਸ ਬੰਦੇ ਨੂੰ ਹੀ ਦੋਸਤ ਬਣਾਉਂਦੀ ਹਾਂ। ਮਤਲਬ ਦੁੱਕੀ ਤਿੱਕੀ ਨੂੰ ਮੈਂ ਕਦੇ ਵੀ ਆਪਣੀ ਦੋਸਤੀ ਦੀ ਲਿਸਟ ਦੇ ਵਿੱਚ ਜਗ੍ਹਾ ਨਹੀਂ ਦਿੰਦੀ ਹੈਗੀ। ਬੇਸ਼ੱਕ ਇਹਨੂੰ ਤੁਸੀਂ ਇਹ ਸਮਝ ਲਓ ਵੀ ਕਿੰਨੀ ਘਮੰਡੀ ਆ, ਪਰ ਮੈਂ ਹੈਗੀ ਆ। ਮੈਂ ਆ ਨਾ, ਮੈਂ ਆਪਣੇ ਤਰੀਕੇ ਨਾਲ ਜ਼ਿੰਦਗੀ ਜੀਣੀ ਆ, ਨਾ ਕਿ ਮੈਂ ਲੋਕਾਂ ਦੇ ਤਰੀਕੇ ਦੇ ਨਾਲ, ਹੈ ਨਾ। ਕਿੰਨੇ ਹੀ ਲੋਕ ਨੇ ਜਿਹੜੇ ਮੈਨੂੰ ਮਤਲਬ ਇਸ ਤਰ੍ਹਾਂ ਪ੍ਰਪੋਜ਼ ਕਰ ਚੁੱਕੇ ਨੇ ਕਿ ਤੁਸੀਂ ਸਾਡੇ ਨਾਲ ਰਿਲੇਸ਼ਨ ਵਿੱਚ ਆ ਜਾਓ। ਕਿਉਂ ਆਵਾਂ ਮੈਂ ਤੁਹਾਡੇ ਨਾਲ ਰਿਲੇਸ਼ਨ ਵਿੱਚ? ਮੈਂ ਇਸ ਗੱਲ ਤੋਂ ਹੈਰਾਨ ਆ ਵੀ ਮੈਂ ਤਾਂ 50 ਸਾਲ ਤੋਂ ਉੱਪਰ ਆ, ਪਰ ਸਾਡੀਆਂ ਧੀਆਂ ਭੈਣਾਂ ਦਾ ਤੁਸੀਂ ਕਿੰਨਾ ਜੀਣਾ ਮੁਸ਼ਕਲ ਕੀਤਾ ਹੋਊਗਾ, ਸੋਚ ਕੇ ਦੇਖੋ ਤੁਸੀਂ। ਫਿਰ ਤੁਸੀਂ ਇਹ ਕਿਵੇਂ ਕਹਿੰਦੇ ਹੋ ਕਿ ਸਾਡੀਆਂ ਧੀਆਂ ਨੂੰ ਜਾਂ ਭੈਣਾਂ ਨੂੰ ਕੋਈ ਕੁਛ ਕਹੇ ਨਾ? ਕਿਉਂ ਨਹੀਂ ਕਹੂਗਾ? ਜਦ ਤੁਸੀਂ ਕਿਸੇ ਨਾਲ ਗਲਤ ਬਿਹੇਵ ਕਰਦੇ ਹੋ ਤਾਂ ਫਿਰ ਤੁਹਾਡੀਆਂ ਨਾਲ ਕਿਉਂ ਨਹੀਂ ਕਰੂਗਾ ਕੋਈ? ਇਹਦਾ ਮਤਲਬ ਤੁਸੀਂ ਤਾਂ ਮਤਲਬ ਜੇ ਕੋਈ ਲੇਡੀ ਮਤਲਬ ਕੋਈ ਕੁਛ ਵਧੀਆ ਕਰ ਰਹੀ ਆ ਤਾਂ ਉਹਨੂੰ ਤੁਸੀਂ ਕਰਨ ਹੀ ਨਹੀਂ ਦੇਣਾ। ਤੁਸੀਂ ਤਾਂ ਬਸ ਫਿਰ ਇਹ ਦੇਖ ਲੈਂਦੇ ਹੋ ਵੀ ਹਾਂ, ਇਹ ਪਰਸਨੈਲਿਟਡ ਲੇਡੀ ਆ, ਇਹਦੇ ਨਾਲ ਅਸੀਂ ਰਿਲੇਸ਼ਨ ਵਿੱਚ ਆ ਜਾਈਏ। ਮੇਰੀ ਤਾਂ ਜਾਣਦੀ ਆ ਤੁਹਾਡੇ ਵਰਗਿਆਂ ਨੂੰ ਜੁੱਤੀ ਵੀ ਨਹੀਂ ਮੇਰੀ ਤਾਂ ਜਾਣਦੀ ਤੁਹਾਡੇ ਵਰਗੇ ਲੋਕਾਂ ਨੂੰ। ਤੁਹਾਨੂੰ ਮੈਂ ਪਹਿਲਾਂ ਵੀ ਦੱਸਤਾ ਵੀ ਮੈਂ ਇੱਕ ਜਿਹੜੇ ਹਾਈ ਸਟੈਂਡਰਡ ਦੇ ਲੋਕ ਨੇ ਮੇਰੀ ਦੋਸਤੀ ਦੇ ਵਿੱਚ ਉਹ ਆਉਂਦੇ ਨੇ, ਨਾ ਕਿ ਇਹ ਲੱਲੂ ਪੰਜੂ ਜਿਹੜੇ ਵੀ ਨੇ, ਇਹ ਮੇਰੀ ਦੋਸਤੀ ਦੇ ਵਿੱਚ ਨਹੀਂ ਆਉਂਦੇ ਹੈਗੇ।
ਸੋ ਇੰਨਾ ਕਿਰਦਾਰ ਆਪਣਾ ਨਾ ਸਿੱਟੋ, ਫਿਰ ਤੁਸੀਂ ਕਿੱਥੋਂ ਸਰਕਾਰਾਂ ਵਧੀਆ ਚੁਣ ਲਓਗੇ, ਦੱਸੋ ਮੈਨੂੰ? ਕਿੱਥੋਂ ਤੁਹਾਡੇ ਪੰਜਾਬ ਦਾ ਭਲਾ ਹੋ ਜਾਊਗਾ, ਜਦ ਤੁਹਾਨੂੰ ਇਹੀ ਨਹੀਂ ਪਤਾ ਕਿ ਤੁਸੀਂ ਪ੍ਰਪੋਜ਼ ਕਿਹਨੂੰ ਕਰਨਾ? ਜ਼ਮੀਨ ਅਸਮਾਨ ਦਾ ਤੁਹਾਡਾ ਫਰਕ ਹੁੰਦਾ ਤੇ ਤੁਸੀਂ ਉਸ ਬੰਦੇ ਨੂੰ ਪ੍ਰਪੋਜ਼, ਉਸ ਲੇਡੀ ਨੂੰ ਪ੍ਰਪੋਜ਼ ਕਰਨ ਲੱਗ ਜਾਂਦੇ ਹੋ। ਤੁਹਾਨੂੰ ਤਾਂ ਅਜੇ ਤੱਕ ਇਹ ਨਹੀਂ ਪਤਾ ਕਿ ਪ੍ਰਪੋਜ਼ ਕਿਹਨੂੰ ਕਰਨਾ ਤੁਸੀਂ। ਫਿਰ ਤੁਸੀਂ ਸਰਕਾਰਾਂ ਸਵਾਹ ਚੁਣਨੀਆਂ ਨੇ ਚੰਗੀਆਂ, ਸਵਾਹ ਤੁਸੀਂ ਪੰਜਾਬ ਦਾ ਭਲਾ ਕਰਨਾ। ਸੋ ਆਪਣੀ ਔਕਾਤ ਦੇ ਵਿੱਚ ਰਿਹਾ ਕਰੋ। ਕੱਲ੍ਹ ਪਰਸੋਂ ਦੀ ਗੱਲ ਆ, ਹਨਾ। ਪਹਿਲੀ ਗੱਲ ਤਾਂ ਤੁਸੀਂ ਡਿਊਟੀ ਤੇ ਕਿਉਂ ਕਿਸੇ ਨੂੰ ਫੋਨ ਕਰਦੇ ਹੋ, ਹਨਾ? ਮੈਸੇਂਜਰ ਤੇ ਜਾਂਦੇ ਹੋ ਤੁਸੀਂ, ਪਹਿਲਾਂ ਉੱਥੇ ਜਾ ਕੇ ਪੁੱਛੋ ਵੀ ਤੁਹਾਡੇ ਕੋਲ ਟਾਈਮ ਹੈਗਾ ਜਾਂ ਨਹੀਂ ਹੈਗਾ, ਹਾਂ ਕਾਲ ਕਰ ਲਈਏ ਜਾਂ ਨਾ ਕਰ ਲਈਏ। ਜੇ ਅਗਲੇ ਕੋਲ ਟਾਈਮ ਹੋਊਗਾ, ਅਗਲਾ ਫ੍ਰੀ ਹੋਊਗਾ ਤਾਂ ਤੁਹਾਡੀ ਕਾਲ ਵੀ ਅਟੈਂਡ ਕਰ ਲੂ, ਤੁਹਾਨੂੰ ਕਹਿ ਦੂਗਾ ਵੀ ਹਾਂ ਕਾਲ ਕਰ ਲਓ। ਤੁਹਾਨੂੰ ਤਾਂ ਇਹੀ ਮੁੱਢਲੀਆਂ ਗੱਲਾਂ ਦਾ ਹੀ ਨਹੀਂ ਪਤਾ ਹੈਗਾ, ਮੁੱਢਲੀ ਨੌਲੇਜ ਹੀ ਨਹੀਂ ਹੈਗੀ ਫੋਨ ਵਰਤਣ ਦੀ ਵੀ ਹਾਂ ਕਾਲ ਕਰਨੀ ਆ ਕਿ ਨਹੀਂ ਕਰਨੀ। ਚੱਕ ਕੇ ਤੁਸੀਂ ਕਾਲ ਕਰ ਦਿੰਦੇ ਹੋ, ਅਗਲਾ ਡਿਊਟੀ ਤੇ ਬੈਠਾ, ਤੁਸੀਂ ਤਾਂ ਵਿਹਲੜ ਲੋਕ ਹੋ। ਫਿਰ ਤੁਸੀਂ ਪਿੱਟਦੇ ਹੋ ਵੀ ਹਾਏ ਅਸੀਂ ਭੁੱਖੇ ਮਰਦੇ ਹਾਂ, ਸਾਡੇ ਕੋਲ ਖਾਣ, ਭੁੱਖੇ ਤਾਂ ਤੁਸੀਂ ਮਰਨਾ ਹੀ ਆ। ਜਾਂ ਤੁਸੀਂ ਟਾਈਮ ਤਾਂ ਐਦਾਂ ਸਪੈਂਡ ਕਰਨਾ ਸਾਰਾ, ਮਿਹਨਤ ਤੁਸੀਂ ਕਰਨੀ ਹੈ ਨਹੀਂ ਗੀ। ਫਿਰ ਮੈਨੂੰ ਉਸ ਤੋਂ ਬਾਅਦ ਇੱਕ ਮੁੰਡੇ ਦਾ ਫੋਨ ਆਉਂਦਾ 10 ਵਜੇ, ਪਤਾ ਨਹੀਂ 10:30। ਇਹ ਕੋਈ ਕਾਲ ਕਰਨ ਦਾ ਤੁਹਾਡਾ ਟਾਈਮ ਆ? ਤੁਸੀਂ ਤਾਂ ਲੋਕਾਂ ਦੇ ਘਰਾਂ 'ਚ ਕਲੇਸ਼ ਪਵਾ ਦਵੋ ਇਸ ਤਰ੍ਹਾਂ ਕਾਲ ਕਰਕੇ। ਬੰਦਾ ਆਪਣੇ ਦੋਸਤਾਂ ਮਿੱਤਰਾਂ 'ਚ ਵੀ ਬੈਠਾ ਹੋ ਸਕਦਾ, ਬੰਦਾ ਆਪਣੀ ਫੈਮਿਲੀ 'ਚ ਵੀ ਬੈਠਾ ਹੋ ਸਕਦਾ। ਉਹ ਮੁੰਡੇ ਨੇ ਕਾਲ ਕੀਤੀ ਤਾਂ ਉਹਦੀ ਮੈਂ ਕਾਲ ਕੱਟਤੀ ਔਰ ਉਹਨੂੰ ਮੈਂ ਇਹ ਕਿਹਾ ਵੀ ਆਹ ਭਾਈ ਤੇਰਾ ਕੀ ਟਾਈਮ ਆ, ਹਨਾ, ਕਾਲ ਕਰਨ ਦਾ। ਉਸ ਤੋਂ ਬਾਅਦ ਉਹਨੂੰ ਮੈਂ ਬਲੌਕ ਕਰਤਾ ਤੇ ਸਾਰੇ ਪਾਸੇ ਉੱਧਰੋਂ ਬਲੌਕ ਕਰਤਾ, ਇੰਸਟਾ ਤੋਂ ਰਹਿ ਗਿਆ। ਉਸ ਤੋਂ ਬਾਅਦ ਮੈਂ ਇੱਕ ਰੀਲ ਪਾਈ ਤੇ ਕੁੜੀਆਂ ਨੇ ਮੇਰੇ ਕੋਲ, ਹਨਾ, ਸੈਲੂਨ ਤੇ ਆਉਂਦੀਆਂ ਬੱਚੀਆਂ, ਉਹ ਬਣਾ ਦਿੰਦੀਆਂ ਨੇ ਮੇਰੀ ਵੀ ਵੀਡੀਓ, ਤੇ ਉੱਪਰ ਉਹਨੇ ਲਿਖਿਆ, "ਚਵਲੇ, 70 ਸਾਲ ਦੀ ਹੋ ਗਈ ਆ ਤੇ ਫਿਲਟਰ ਲਾ ਲਾ ਕੇ ਵੀਡੀਓ ਪਾਉਣੀ ਆ।" ਅੱਗ ਕੱਢੀ ਉਹਨੇ, ਹਨਾ। ਜੇ ਤੁਹਾਨੂੰ ਅਗਲੇ ਨੇ ਤੁਹਾਡਾ ਫੋਨ ਨਹੀਂ ਅਟੈਂਡ ਕੀਤਾ ਤਾਂ ਤੁਸੀਂ ਫਿਰ ਇਸ ਤਰ੍ਹਾਂ ਗਲਤ ਬੋਲੋਗੇ। ਇੱਥੇ ਆ ਕੇ ਮੈਨੂੰ ਉਹ ਲੇਡੀ ਦੀ ਗੱਲ ਯਾਦ ਆਉਂਦੀ ਆ ਕਿ ਵਾਕਿਆ ਹੀ, ਇੱਕ ਮਿੰਟ, ਸੌਰੀ, ਕਿ ਵਾਕਿਆ ਹੀ ਪਿੰਡਾਂ ਵਾਲਿਆਂ ਨੂੰ ਨਹੀਂ ਨੌਲੇਜ ਆਉਂਦੀ, ਕਿਉਂਕਿ ਤੁਸੀਂ ਪੜ੍ਹਦੇ ਤਾਂ ਹੈ ਨਹੀਂ। ਜੇ ਤੁਸੀਂ ਪੜ੍ਹਾਈ ਕਰੋਗੇ, ਕਾਲਜ ਯੂਨੀਵਰਸਿਟੀ ਜਾਓਗੇ, ਤਾਂ ਤੁਹਾਨੂੰ ਪਤਾ ਲੱਗਣਾ ਕਿ ਅਸੀਂ ਕਿਸ ਤਰ੍ਹਾਂ ਕਿਸੇ ਨਾਲ ਗੱਲ ਕਰਨੀ ਆ, ਕਿਹੜੇ ਟਾਈਮ ਗੱਲ ਕਰਨੀ ਆ, ਹਨਾ, ਤਾਂ ਤੁਹਾਨੂੰ ਨੌਲੇਜ ਆਉਣੀ ਆ। ਇਹ ਨਹੀਂ ਹੈਗਾ ਕਿ ਤੁਹਾਡੀਆਂ ਜ਼ਮੀਨਾਂ ਮਹਿੰਗੀਆਂ ਵਿਕਣ ਲੱਗ ਗਈਆਂ, ਚਾਰ ਤੁਹਾਡੇ ਕੋਲ ਪੈਸੇ ਆ ਗਏ ਤਾਂ ਤੁਹਾਨੂੰ ਨੌਲੇਜ ਆ ਗਈ। ਇਸ ਤਰ੍ਹਾਂ ਕਦੇ ਵੀ ਨੌਲੇਜ ਨਹੀਂ ਆਉਂਦੀ ਹੁੰਦੀ। ਨੌਲੇਜ ਆਉਂਦੀ ਆ ਜਦੋਂ ਤੁਸੀਂ ਗਿਆਨ ਪ੍ਰਾਪਤ ਕਰੋਗੇ, ਉਦੋਂ ਤੁਹਾਨੂੰ ਪਤਾ ਲੱਗਣਾ ਕਿ ਅਸੀਂ ਕਿਸ ਤਰ੍ਹਾਂ ਕਿਸੇ ਦੇ ਨਾਲ ਬਿਹੇਵ ਕਰਨਾ।
ਸੋ ਮਨ 'ਚ ਹੈ ਨਾ ਬੜਾ ਇਹ ਸੀਗਾ ਵੀ ਲੇਡੀਜ਼ ਨੂੰ ਕਿੰਨਾ ਤੁਸੀਂ ਦੁਖੀ ਕਰਦੇ ਹੋ ਜੀਣਾ, ਹੈ ਨਾ, ਕਿੰਨਾ ਮਤਲਬ ਤੁਹਾਨੂੰ ਇਹੀ ਨਹੀਂ ਪਤਾ ਵੀ ਸਾਡੇ ਨਾਲ ਹੀ ਬੰਦਾ ਸਾਹਮਣੇ ਬੈਠ ਜੂਗਾ ਸਾਡੇ ਨਾਲ ਕਿ ਨਹੀਂ ਬੈਠ ਜੂ। ਤੁਹਾਡੀ ਇੰਨੀ ਘਟੀਆ ਸੋਚ, ਤੁਸੀਂ ਮਤਲਬ ਗੰਦਗੀ ਦੇ ਘੇਰੇ ਵਿੱਚ ਹੀ ਰਹਿਣਾ। ਕੋਈ ਤੁਸੀਂ ਸਮਾਜ ਲਈ ਕੁਛ ਅੱਛਾ ਕਰੋ, ਕੋਈ ਆਪਣੇ ਬੱਚਿਆਂ ਲਈ ਅੱਛਾ ਕਰੋ। ਜੇ ਤੁਸੀਂ ਸਮਾਜ ਲਈ ਨਹੀਂ ਕਰ ਸਕਦੇ ਤਾਂ ਕਮ ਸੇ ਕਮ ਤੁਸੀਂ ਆਪਣੇ ਬੱਚਿਆਂ ਲਈ ਤਾਂ ਅੱਛਾ ਕਰੋ ਨਾ। ਪਰ ਹੱਦ ਹੋਈ ਹੋਈ ਹੈ ਤੁਹਾਡੇ ਲੋਕਾਂ ਦੀ, ਹੈ ਨਾ? ਸੋ ਮੇਰੀ ਫਰੈਂਡ ਲਿਸਟ ਦੇ ਵਿੱਚ ਕਿਰਪਾ ਕਰਕੇ ਉਹੀ ਆਇਆ ਕਰੋ ਜਿਨ੍ਹਾਂ ਨੂੰ ਇਹ ਮੈਨਰਸ ਨੇ, ਹੈ ਨਾ, ਜਿਨ੍ਹਾਂ ਨੂੰ ਪਤਾ ਕਿ ਅਸੀਂ ਕਿਸ ਤਰ੍ਹਾਂ ਗੱਲ ਕਰਨੀ ਆ, ਕਿਸ ਤਰ੍ਹਾਂ ਬੰਦੇ ਕੋਲ ਟਾਈਮ ਹੈਗਾ ਸਾਹਮਣੇ ਵਾਲੇ ਕੋਲ ਜਾਂ ਨਹੀਂ ਹੈਗਾ। ਸੋ ਮੇਰੀ ਫਰੈਂਡ ਲਿਸਟ ਦੇ ਵਿੱਚ ਉਹੀ ਆਇਆ ਕਰੋ, ਬਾਕੀ ਕਿਰਪਾ ਕਰਕੇ ਚਲੇ ਜਾਓ। ਸਾਡਾ ਤੁਹਾਡੇ ਨਾਲ ਕੋਈ ਰਿਸ਼ਤਾ ਨਹੀਂ, ਕੋਈ ਸਾਡੀ ਸਾਂਝ ਨਹੀਂ ਤੁਹਾਡੇ ਨਾਲ, ਰੋਟੀ ਬੋਟੀ ਦੀ ਕੋਈ ਸਾਡੀ ਸਾਂਝ ਨਹੀਂ। ਇਸ ਕਰਕੇ ਬਾਕੀ ਲੇਡੀਜ਼ ਨੂੰ ਵੀ ਜੀਣ ਦਿਓ ਤੇ ਆਪ ਵੀ ਜੀਓ, ਆਪਣੇ ਆਪਣੇ ਪਰਿਵਾਰਾਂ ਦਾ ਖਿਆਲ ਰੱਖੋ। ਸੋ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।